ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਤੁਹਾਨੂੰ ਇੱਕ ਬਹੁਤ ਟੌਪ ਕਲਾਸ ਦੀ ਜਿਹੜੀ ਝੋਟੀ ਦਿਖਾਉਣੀ ਆ। ਏਰੀਆ ਜਿਹੜਾ ਹੈਗਾ ਦੋਸਤੋ, ਪਿੰਡ ਖਟਮਾ ਹੈਗਾ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਇਸ ਪਿੰਡ ਨੂੰ ਫਾਜ਼ਿਲਕਾ ਲੱਗਦਾ। ਅਰਨੀ ਵਾਲੇ ਤੋਂ ਜਿਹੜਾ ਦੋਸਤੋ ਤੁਸੀਂ ਅਗਲੇ ਬੰਨੇ 3 ਕਿਲੋਮੀਟਰ ਜੇਕਰ ਫਾਜ਼ਿਲਕੇ ਵੱਲ ਸਾਈਡ ਆਉਂਦੇ ਹੋ ਤਾਂ ਦੋਸਤੋ ਟਾਹਲੀ ਵਾਲਾ ਜੱਟਾਂ ਤੋਂ ਤੁਸੀਂ ਕੰਧ ਵਾਲਾ ਹਾਜ਼ਰ ਖਾਂ ਤੇ ਅਗਲੇ ਪਾਸੇ ਮੰਮੂ ਖੇੜਾ ਪਿੰਡ ਆ ਤੇ ਮੰਮੂ ਖੇੜੇ ਤੋਂ ਤੁਸੀਂ ਖਟਮਾ ਜਿਹੜਾ ਦੋਸਤੋ ਪਿੰਡ ਪਹੁੰਚ ਸਕਦੇ ਜੀ। ਸੋ ਦੋਸਤੋ, niliravi ਦੀ ਬਹੁਤ ਚੰਗੀ ਸ਼ਾਨਦਾਰ ਝੋਟੀ ਬਾਈ ਨੇ ਤਿਆਰ ਕੀਤੀ ਆ। ਸੋ ਪੂਰੀ ਡਿਟੇਲ ਜਿਹੜੀ ਆ ਦੋਸਤੋ ਆਪਾਂ ਤੁਹਾਨੂੰ ਖੁਦ ਇਸ ਵੀਡੀਓ ਦੇ ਵਿੱਚ ਇਸ ਝੋਟੀ ਦੀ ਦੇਵਾਂਗੇ। ਇਹ ਝੋਟੀ ਦੋਸਤੋ ਦੂਜਾ ਸੂਆ ਇਸ ਵਾਰ ਸੂਣ ਜਾ ਰਹੀ ਆ। 10 ਅਗਸਤ ਨੂੰ ਜਿਹੜੇ ਦਿਨ ਪੂਰੇ ਆ। ਅੱਜ ਜੇਕਰ ਆਪਾਂ ਦੋਸਤੋ ਦੇਖੀਏ ਤਾਂ 23 ਸਤੰਬਰ ਨੂੰ ਇਹ ਵੀਡੀਓ ਬਣਾਈ ਹੈ ਤੇ 10 ਅਕਤੂਬਰ ਨੂੰ ਜਿਹੜੇ ਦਿਨ ਪੂਰੇ ਆ। ਅੱਜ ਦੇ ਟਾਈਮ ਤੱਕ ਦੋਸਤੋ ਤਕਰੀਬਨ ਜਿੰਨਾ ਕੁ ਲਾਇਆ ਬਣਾਇਆ ਹੈਗਾ ਦੋਸਤੋ ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਕੱਦ ਕਾਠੀ ਵੇਖੋਗੇ, ਬਹੁਤ ਵਧੀਆ ਚੰਗਾ ਸ਼ਾਨਦਾਰ ਕੱਦ ਕਾਠ ਹੈਗਾ ਝੋਟੀ ਦਾ ਤੇ ਚੰਗੇ ਰਵੇ ਦੇ ਵਿੱਚੋਂ ਆ ਦੋਸਤੋ। ਸੋ ਆਪੋ ਆਪਣੀ ਤੁਸੀਂ ਸਮਝ ਦੇ ਹਿਸਾਬ ਦੇ ਨਾਲ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਜੇ। ਪਹਿਲੇ ਸੂਏ ਇਸ ਝੋਟੀ ਨੇ 11 ਲੀਟਰ ਜਿਹੜਾ ਦੁੱਧ ਦੋਸਤੋ ਪਾਇਆ ਸੀਗਾ। ਸੋ ਬਾਈ ਹੋਰੀ ਇਸ ਨੂੰ ਜਿਹੜੀ ਪਹਿਲੇ ਸੂਏ ਗੱਭਣ 6-7 ਮਹੀਨੇ ਦੀ ਖਰੀਦ ਕੇ ਲੈ ਕੇ ਆਏ ਸੀਗੇ। ਉਸ ਤੋਂ ਬਾਅਦ ਚੰਗੀ ਸੇਵਾ ਦੇ ਵਿੱਚ ਬਾਈ ਹੋਰਾਂ ਦੇ ਕੋਲ ਇਹ ਦੋਸਤੋ ਪਲੀ ਹੈਗੀ ਆ। ਸਿੰਗਾਂ ਦੀ ਬਣਤਰ ਵੇਖੋਗੇ ਤਾਂ ਬਹੁਤ ਖੂਬਸੂਰਤ ਸਿੰਗ ਆ, ਅੱਖ ਮਣਕੀ ਆ, ਬਿਲਕੁਲ ਵਾਈਟ ਫੇਸ ਆ। ਚਾਰੇ ਪੈਰ ਜਿਹੜੇ ਦੋਸਤੋ ਤੁਹਾਨੂੰ ਧੋਤੇ ਹੋਏ ਨਜ਼ਰ ਆਉਣਗੇ। ਤਕਰੀਬਨ ਉੱਪਰ ਤੱਕ ਪੂਛ ਵੀ ਵਾਈਟ ਹੈਗੀ ਆ। ਸੋ ਚੰਗੀ ਜਿਹੜੀ ਕੁਆਲਿਟੀ ਦੀ ਜਿਹੜੀ ਝੋਟੀ ਦੋਸਤੋ ਹੈਗੀ ਆ, ਇਸ ਵਾਰ ਵੀ ਚੰਗੇ ਮਿਲਕ ਦੀ ਜਿਹੜੀ ਇਸ ਤੋਂ ਆਸ ਕੀਤੀ ਜਾਂਦੀ ਆ। ਸੋ ਮੁੱਲ ਜਿਹੜਾ ਹੈਗਾ ਦੋਸਤੋ 1 ਲੱਖ ਰੁਪਈਆ ਬਾਈ ਨੇ ਇਸ ਦੀ ਡਿਮਾਂਡ ਕੀਤੀ ਸੀਗੀ। ਸੋ ਬਾਕੀ ਮੌਕੇ ਦਾ ਮਾਣ ਤਾਣ ਹੁੰਦਾ ਦੋਸਤੋ। ਉਸ ਤੋਂ ਪਹਿਲਾਂ ਜਿਹੜੀ ਤੁਸੀਂ ਆਪਣੀ ਨਰਕ ਪਰਖ ਹੈਗੀ ਆ, ਤਸੱਲੀ ਆ, ਜ਼ਰੂਰ ਜਾ ਕੇ ਘਰ ਕਰ ਸਕਦੇ ਜੇ। ਹਵਾਨਾ ਜਿਹੜਾ ਹੈਗਾ ਦੋਸਤੋ ਉਹ ਜਿੰਨਾ ਕੁ ਬਣਾਇਆ ਉਹ ਬਿਲਕੁਲ ਅੱਜ ਦੇ ਸਮੇਂ ਦੇ ਹਿਸਾਬ ਦੇ ਨਾਲ ਤੁਹਾਡੇ ਸਾਹਮਣੇ ਹੈਗਾ। ਸੋ ਹਜੇ ਦੋਸਤੋ ਲੇਵਾ ਬਣਾ ਰਹੀ ਹੈ, ਹਜੇ ਧਾਰਾਂ ਜਿਹੜੀਆਂ ਭਰੀਆਂ ਹੋਈਆਂ ਨੇ ਹਵਾਨੇ ਵਿੱਚ ਸ਼ੁਰੂ ਕੀਤੀਆਂ ਨੇ ਤੇ 10 ਅਕਤੂਬਰ ਨੂੰ ਬਾਈ ਕਹਿੰਦਾ ਸੀ ਵੀ ਦਿਨ ਪੂਰੇ ਆ। ਸੋ ਹਜੇ ਸਮਾਂ ਜਿਸ ਹਿਸਾਬ ਨਾਲ ਹਵਾਨਾ ਲੱਗਦਾ ਉਸ ਹਿਸਾਬ ਨਾਲ ਜਿਹੜਾ ਸਮਾਂ ਹਜੇ ਹੋਰ ਵੀ ਇਸ ਨੇ ਲੈ ਕੇ ਚਲੇ ਜਾਣਾ। ਤਕਰੀਬਨ ਜੇਕਰ ਆਪਾਂ ਅੱਜ ਕਾਊਂਟ ਕਰੀਏ ਦੋਸਤੋ ਤੇ 15-17 ਜਿਹੜੇ ਦਿਨ ਹਜੇ ਪੂਰੇ ਹੋਣ ਦੇ ਵਿੱਚ ਪਏ ਆ ਤੇ ਉਸ ਤੋਂ ਕੁਝ ਦਿਨ ਹਜੇ ਉੱਪਰ ਵੀ ਲੈ ਕੇ ਜਾ ਸਕਦੀ ਹੈ। ਵਿਜ਼ਿਟ ਕਰਕੇ ਦੋਸਤੋ ਪਹੁੰਚ ਕੇ ਆਪਣੀ ਨਿਰਖ ਪਰਖ ਕਰਕੇ ਤਸੱਲੀ ਕਰਕੇ ਤੁਸੀਂ ਜਿਹੜੀ ਇਹ ਝੋਟੀ ਖਰੀਦ ਸਕਦੇ ਜੇ। ਸੋ ਚੰਗੀ ਸ਼ਾਨਦਾਰ ਝੋਟੀ ਆ। ਪਹਿਲੇ ਸੂਏ ਬਾਈ ਨੇ ਮਿਲਕਿੰਗ ਜਿਹੜੀ 11 ਲੀਟਰ ਆਪਾਂ ਨੂੰ ਕਹੀ ਸੀਗੀ। ਇਸ ਵਾਰ ਦੋਸਤੋ ਹੋ ਸਕਦਾ ਵੀ 11 ਲੀਟਰ ਤੋਂ ਪਲੱਸ ਵੀ ਚੱਲੇ। ਸੋ ਇਹ ਤਾਂ ਦੋਸਤੋ ਪਾਏ ਦਾ ਹੁੰਦਾ ਦੁੱਧ। ਸੋ ਤੁਸੀਂ ਆਪਦੇ ਹਿਸਾਬ ਦੇ ਨਾਲ ਬਿਲਕੁਲ ਵੇਖ ਸਕਦੇ ਹੋ, ਨਰਕ ਪਰਖ ਆਪਣੀ ਕਰ ਸਕਦੇ ਹੋ। ਹਵਾਨਾ ਜਿਹੜਾ ਦੋਸਤੋ ਆਹ ਸ਼ੇਪ ਦਾ ਹੈਗਾ। ਥਣਾਂ ਦੀ ਵਿੱਥ ਵਿਰਲ ਜਿੰਨੀ ਹੈਗੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਸੋ ਸਾਰੇ ਵੀਰ ਕਿਸਾਨ ਵੀਰ ਜਾਣੀ ਜਾਣਦੇ, ਸਮਝ ਵਾਲੇ ਹੋ ਤੁਸੀਂ, ਆਪਦੇ ਹਿਸਾਬ ਦੇ ਨਾਲ ਤੁਸੀਂ ਜਿਹੜੀ ਇਹ ਝੋਟੀ ਖਰੀਦ ਸਕਦੇ ਹੋ। ਬਿਲਕੁਲ ਵਜਨ ਦੇ ਵਿੱਚ ਆ, ਫੇਸ ਕੁਆਲਿਟੀ ਬਹੁਤ ਖੂਬਸੂਰਤ ਹੈਗੀ ਆ। ਸੋ ਜਿਸ ਵੀ ਕਿਸਾਨ ਵੀਰ ਨੂੰ ਪਸੰਦ ਹੋਵੇ ਇਹ ਝੋਟੀ ਤੁਸੀਂ ਜ਼ਰੂਰ ਖਰੀਦ ਸਕਦੇ ਜੀ। ਸੋ ਸੰਪਰਕ ਨੰਬਰ ਆ ਜਿਹੜੇ ਵੀਰ ਦੇ ਮੈਂ ਦੋਸਤੋ ਬਿਲਕੁਲ ਵੀਡੀਓ ਦੇ ਵਿੱਚ ਹੀ ਚੱਲਦੇ ਕਰ ਦੇਣੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੀ। ਸੋ ਇੱਕ ਵਾਰੀ ਫਿਰ ਮੈਂ ਜਿਹੜਾ ਦੋਸਤੋ ਤੁਹਾਨੂੰ ਐਡਰੈਸ ਜਿਹੜਾ ਰਿਪੀਟ ਕਰ ਦਿੰਦਾ। ਪਿੰਡ ਖਟਵਾਂ ਹੈਗਾ ਦੋਸਤੋ, ਮੰਮੂ ਖੇੜਾ ਜਿਹੜਾ ਬਿਲਕੁਲ ਨਾਲ ਪਿੰਡ ਆ, ਕੰਧ ਵਾਲਾ ਹਾਜ਼ਰ ਖਾਂ, ਟਾਹਲੀ ਵਾਲਾ ਜੱਟਾਂ ਅਤੇ ਅਰਨੀ ਵਾਲਾ ਜਿਹੜਾ ਕਸਬਾ ਬਿਲਕੁਲ ਨਾਲ ਲੱਗਦੇ ਹੈਗੇ ਹਨ। ਸੋ ਚੰਗੀ ਝੋਟੀ ਆ ਦੋਸਤੋ, ਕਾਫੀ ਵਧੀਆ ਮਿਲਕ ਵੇਨ ਆ। ਸੋ ਚੰਗੇ ਮਿਲਕ ਦੀ ਆਸ ਹੈਗੀ ਇਸ ਝੋਟੀ ਤੋਂ। ਬਾਕੀ ਤੁਸੀਂ ਆਪਦੇ ਹਿਸਾਬ ਦੇ ਨਾਲ ਮੁੱਲ ਵੀ ਲਗਾ ਸਕਦੇ ਜੀ। ਸੋ ਬਾਈ ਦੀ ਡਿਮਾਂਡ 1 ਲੱਖ ਰੁਪਈਆ ਜਿਹੜੀ ਇਸ ਦੀ ਡਿਮਾਂਡ ਹੈਗੀ ਆ। ਸੋ ਮੌਕੇ 'ਤੇ ਜਿਹੜਾ ਮਾਣ ਤਾਣ ਦੋਸਤੋ ਹੁੰਦਾ ਰਹਿੰਦਾ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।